ਸੜਕ ਤੇ ਜਾਂਦੇ ਹੋਏ ਪੈਟਰੋਲ ਨਾਲ ਭਰੇ ਇੱਕ ਟੈਂਕਰ ਦਾ ਟਾਇਰ ਫਟ ਗਿਆ, ਜਿਸ ਦੇ ਕਾਰਨ ਉਹ ਕੰਟਰੋਲ ਤੋਂ ਬਾਹਰ ਹੋ ਗਿਆ ਤੇ ਇੱਕ ਬਰੇਜ਼ਾ ਕਾਰ ਦੇ ਨਾਲ ਉਸ ਦੀ ਟੱਕਰ ਹੋ ਗਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਨੂੰ ਅਚਾਨਕ ਅੱਗ ਲੱਗ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਹੋਵੇਗਾ। ਇਸ ਕਾਰ ਦੇ ਵਿੱਚ ਸਵਾਰ ਦੋ ਲੋਕਾਂ ਦੀ ਮੌਤ ਹੋ ਗਈ ਹੈ। ਚਸ਼ਮਦੀਦਾਂ ਦੇ ਅਨੁਸਾਰ ਕਾਰ ਰੇਲਿੰਗ ਦੇ ਨਾਲ ਟਕਰਾ ਗਈ, ਜਿਸ ਦੇ ਕਰਕੇ ਉਸ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਤੇਲ ਨਾਲ ਭਰੇ ਹੋਏ ਟੈਂਕਰ ਦੀ ਤੇ ਕਾਰ ਦੀ ਟੱਕਰ ਹੋਈ ਹੈ।
ਇਹਦੇ ਇੱਕ ਬਿਆਸ ਸਾਈਡ ਤੋਂ ਤੇਲ ਦਾ ਭਰਿਆ ਟੈਂਕਰ ਆ ਰਿਹਾ ਸੀ, ਉਹਦਾ ਟਾਇਰ ਫਟਣਾ ਬਿਲਕੁਲ ਜਦੋਂ ਪੁਲ ਦੇ ਉੱਪਰ ਆਇਆ, ਟਾਇਰ ਫਟਣ ਨਾਲ ਸੱਜੇ ਬੰਨੇ ਰੋਂਗ ਸਾਈਡ ਜਾ ਜਾ ਗਿਰਿਆ ਤੇ ਸਾਹਮਣੇ ਤੋਂ ਕਾਰ ਆ ਰਹੀ ਸੀ ਤੇ ਆਪਸ ਵਿੱਚ ਭਿਆਨਕ ਟੱਕਰ ਹੋਈ ਹੈ ਤੇ ਉਸੇ ਵੇਲੇ ਹੀ ਟੱਕਰ ਹੁੰਦਿਆਂ ਹੀ ਇਹ ਅੱਗ ਲੱਗ ਗਈ ਆ ਕਾਰ ਨੂੰ ਤੇ ਅ, ਟਰੱਕ ਦੇ ਇੰਜਣ ਨੂੰ ਤੇ ਫਾਇਰ ਬ੍ਰਿਗੇਡ ਮੰਗਾ ਮੰਗਾ ਕੇ ਗ- ਬੁਝਵਾ ਲਈ ਗਈ ਆ। ਅੱਗ ਤੇ ਪੂਰਾ ਕਾਬੂ ਪਾਇਆ ਗਿਆ ਤੇ ਕਾਰ ਜਿਹੜੀ ਉਹ ਟਰੱਕ ਦੀ ਇੱਕ, ਅ, ਪੁਲ ਦੀ ਇੱਕ ਸਾਈਡ ਤੇ ਲਮਕ ਰਹੀ ਆ ਤੇ ਪਬਲਿਕ ਦੀ, ਆਰਮੀ ਦੀ ਤੇ ਖੁਦ ਅ, ਸਾਰਿਆਂ ਦੀ ਹੈਲਪ ਦੇ ਨਾਲ ਉਹ ਜਿਹੜੀ ਕਾਰ ਆ ਉਹਨੂੰ ਸਾਈਡ ਤੇ ਕਰਕੇ ਉਹ ਦੇਖ ਰਹੇ ਆਪਾਂ ਜੀ।
ਇਹ 'ਚ ਕਿੰਨੀਆਂ ਮੌਤਾਂ ਹੋਈਆਂ ਜੀ?
ਕਾਰ ਸਵਾਰ ਦੋ ਨਹੀਂ, ਦੋ ਦੋ ਵਿੱਚ ਬੋਡੀਆਂ ਦਿਖ ਰਹੀਆਂ ਵਿੱਚ ਜਲੀਆਂ ਹੋਈਆਂ ਤੇ ਹੁਣ ਉਹ ਅ, ਅੱਗ ਬੁਝ ਗਈ, ਹੁਣ ਉਹਨਾਂ ਨੂੰ ਦੇਖਦੇ ਹਾਂ ਕਿਹੜੇ ਨੇ, ਵੈਰੀਫਾਈ ਕਰਦੇ ਹਾਂ।